ਜਿਸ ਦਿਨ ਦਾ ਉਹਨਾਂ ਦਾ ਸਾਬਕਾ ਸਿਕਿਉਰਿਟੀ ਅਫਸਰ ਜਿਹੜਾ ਫੜਿਆ ਗਿਆ, ਸਰਦਾਰ ਜੋਗਾ ਸਿੰਘ ਹੋਣੀਂ, ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਹੜਾ ਸਰਦਾਰ ਸੁਖਪਾਲ ਸਿੰਘ ਖਹਿਰੇ ਹੋਣੀਂ ਤਰਲੋ ਮੱਛੀ ਪਤਾ ਨਹੀਂ ਕਿਉਂ ਹੋਏ ਪਏ ਆ। ਉਹਨਾਂ ਨੂੰ ਆਪਣੇ ਆਪ ਦੇ ਵਿੱਚ ਹੀ ਜਿਹੜੀ ਭਗਦੜ ਮੱਚੀ ਪਈ ਹੈ, ਜਿਹੜਾ ਉਹ ਪਿਛਲੇ 5-6 ਦਿਨ ਤੋਂ, ਜਿੱਦਣ ਤੋਂ ਵੀ ਜੋਗਾ ਸਿੰਘ ਹੋਣਾਂ ਦੀ ਗ੍ਰਿਫਤਾਰੀ ਹੋਈ ਹੈ, ਉਸ ਦਿਨ ਤੋਂ ਹੀ ਉਹ ਆਪ ਹੀ ਆਪਣੀਆਂ ਕਹਾਣੀਆਂ, ਆਪ ਹੀ ਆਪਣੀਆਂ ਚੀਜ਼ਾਂ, ਹਾਲੇ ਅਸੀਂ ਕੋਈ ਇਦਾਂ ਦੀ ਚੀਜ਼ ਨਾ ਕਹੀ ਆ, ਨਾ ਕਹਾਂਗੇ, ਕਿਉਂਕਿ ਕੇਸ ਕੋਰਟ ਦੇ ਵਿੱਚ ਵੀ ਆ ਤੇ ਪੁਲਿਸ ਜਿਹੜੀ ਆ ਉਹ ਪਹਿਲਾਂ ਮੈਨੂੰ ਸਾਰਾ ਇੰਟਰੋਗੇਟ ਜਿਹੜੀ ਕਰ ਚੁੱਕੀ ਆ। ਇਹ ਜਿਹੜੀ ਉਹਨਾਂ ਨੇ ਪਾਈ, ਉਹਨਾਂ ਨੇ ਪਾਈ ਸੀਗੀ, ਪਰ ਅੱਜ ਉਹਨਾਂ ਨੇ ਜਦੋਂ ਵਾਪਸ ਲਈ ਹੈ, 23 ਦੇ ਵਿੱਚ ਕੇਸ ਜਿਹੜਾ ਉਹਨਾਂ ਦੇ ਖਿਲਾਫ ਇੱਕ ਇਨਕੁਆਇਰੀ ਜਿਹੜੀ ਪੈਂਡਿੰਗ ਸੀਗੀ, ਉਹਦੇ ਬਹਾਨੇ ਉਹਨਾਂ ਨੇ ਪਾਈ। ਐਕਚੁਅਲੀ ਡਰ ਉਹਨਾਂ ਨੂੰ ਜੋਗਾ ਸਿੰਘ ਵਾਲਾ ਸੀਗਾ ਕਿ ਜੋਗਾ ਸਿੰਘ ਵਾਲੇ ਮਾਮਲੇ 'ਚ ਜਿਹੜਾ ਉਹ ਮੈਨੂੰ ਦੁਬਾਰਾ ਜਿਹੜਾ ਕਿਤੇ ਮੇਰੀ ਗ੍ਰਿਫਤਾਰੀ ਨਾ ਪੈ ਜੇ, ਡਰ ਉਹੀ ਆ ਸਰ। ਉਹ ਕੀ ਕਹਿੰਦੇ ਹੁੰਦੇ ਆ ਕਿ ਪੁਰਾਣੇ ਬਜ਼ੁਰਗ ਕਹਿੰਦੇ ਸੀਗੇ ਕਿ ਚੋਰ ਦੀ ਦਾੜ੍ਹੀ ਦੇ ਵਿੱਚ ਤਿਨਕੇ ਵਾਲੀ ਗੱਲ ਹੈ ਕਿ ਨਾ ਕਿਸੇ ਨੇ ਪੁੱਛਿਆ, ਨਾ ਕਿਸੇ ਨੇ ਗਿੱਛਿਆ, ਆਪੇ ਹੀ ਪਟੀਸ਼ਨ ਪਾ ਲਈ, ਆਪੇ ਹੀ ਵਾਪਸ ਲੈ ਲਈ, ਆਪੇ ਹੀ ਸਟੋਰੀਆਂ ਬਣਾਤੀਆਂ ਕਿ ਮੈਂ ਜੀ ਵਿਕਾਊ ਮੀਡੀਆ ਦੇ ਖਿਲਾਫ ਜਾਊਂਗਾ ਜੀ, ਮੈਂ ਇਹਦੇ ਖਿਲਾਫ ਜਾਊਂਗਾ ਜੀ, ਮੈਂ ਇਹਦੇ ਖਿਲਾਫ ਜਾਊਂਗਾ। ਮੇਰਾ ਤਾਂ ਉਹਨਾਂ ਨੂੰ ਕਹਿਣਾ ਹੈ ਕਿ ਭਾਈ, ਜਦੋਂ ਤੁਹਾਡੇ 'ਚ ਕੋਈ ਨੁਕਸ ਨਹੀਂ ਹੈ ਤੇ ਤੁਸੀਂ ਜੋਗਾ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇੰਨਾ ਤਰਲੋ ਮੱਛੀ ਕਿਉਂ ਹੋਏ ਜੇ? ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਡਰ ਹੈ, ਉਹ ਤਾਂ ਹੀ ਕੋਰਟ 'ਚ ਗਏ ਕਿ ਮੈਂ ਗ੍ਰਿਫਤਾਰੀ ਤੋਂ ਬਚਣ ਲਈ ਆਪਣੀ ਬੇਲ ਜਿਹੜੀ ਕਰਾ ਲਾਂ। ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਪੁਰਾਣੀਆਂ ਜਿਹੜੀਆਂ ਫੋਨ ਕਾਲ ਔਰ ਰਿਕਾਰਡ ਜਿਹੜਾ ਜੋਗਾ ਸਿੰਘ ਦਾ, ਉਹ ਸਭ ਨੂੰ ਪਤਾ ਹੈ। ਤੁਸੀਂ ਪੁਰਾਣੇ ਕੇਸਾਂ ਬਾਰੇ ਜਾਣਦੇ ਹੋ, ਪੁਰਾਣੇ ਕੇਸ ਜਿਹੜੇ ਉਹਨਾਂ ਤੇ ਹੋਏ ਆ, ਉਹ ਸਾਰਾ ਕੁਝ ਜਾਣਦੇ ਹੋ। ਸੋ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਡਰ ਹੈ, ਆਪਣੇ ਆਪ 'ਚ ਹੀ ਡਰ ਹੈ, ਆਪਣੇ ਆਪ 'ਚ ਹੀ ਉਹ ਡਰਦੇ ਆ। ਉਹਨਾਂ ਦਾ ਹੋਰ ਕੋਈ ਗੱਲ ਨਹੀਂ ਹੈ। ਉਹ ਜਿਹੜਾ ਡਰ ਹੈ ਕਿ ਉਹ ਮੇਰੇ ਮਤਲਬ ਜਿਹੜੇ ਸੁਰੱਖਿਆ ਅਫਸਰ ਫੜੇ ਗਏ ਆ ਪੁਰਾਣੇ, ਉਹਨਾਂ ਨੇ ਪਤਾ ਨਹੀਂ ਕੀ ਕਹਿਤਾ ਹੋਊਗਾ, ਕੀ ਉੱਥੇ ਬਿਆਨ ਦਿੱਤੇ ਹੋਣਗੇ, ਕੀ ਸੱਚ ਹੋਊਗਾ, ਕੀ ਕੁਛ ਇਹਨਾਂ ਦੇ ਖਿਲਾਫ ਹੋਰ ਸੱਚਾਈ ਆਈ ਹੋਊਗੀ, ਉਹਦੇ ਡਰੋਂ ਉਹਨਾਂ ਨੇ ਕੀਤਾ। ਪਰ ਅਸੀਂ ਨਹੀਂ ਮਤਲਬ ਕੀਤਾ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਇਹ ਕੋਰਟ ਦੇ ਵਿੱਚ ਗਏ ਜਾਂ ਇਹਨਾਂ ਵਾਪਸ ਲਿਆ ਜਾਂ ਕੋਰਟ ਨੇ ਕੀ ਕਮੈਂਟ ਕੀਤੇ, ਸਾਰਾ ਕੁਝ ਉਹਨਾਂ ਦਾ ਮਾਮਲਾ, ਤੋਂ ਆਪਣੇ ਆਪ ਉਸ ਮਾਮਲੇ ਦੇ ਵਿੱਚ ਲੱਗੇ ਆ।